ਕੀਤੇ ਗਏ ਹੈ। ਇਸ ਤੋਂ ਇਲਾਵਾ ਜਿਹੜੇ ਵੀ ਜੋ ਮੋਸਟ ਪਪੂਲਰਲੀ ਅਸੀਂ ਕਹਿੰਦੇ ਨੇ ਕਿ ਬਈ ਟੂ ਵੀਲਰ ਵਾਲੇ ਹੈਗੇ ਵਿਦਆਊਟ ਨੰਬਰ ਪਲੇਟ ਵਗੈਰਾ, ਇਦਾਂ ਦੇ ਵੀ 64 ਵਹੀਕਲਸ ਦਾ ਚਲਾਨ ਵੀ ਪੂਰੇ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ ਹੈ। ਸਿਮਿਲਰਲੀ ਅੱਜ ਵੀ ਜਿਹੜਾ ਹੈਗਾ ਉਹ ਵੱਖ-ਵੱਖ ਜਗ੍ਹਾ 'ਤੇ ਚੈਕਿੰਗ ਚੱਲ ਰਹੀ ਨੇ, ਉਹਦਾ ਵੀ ਡੇਟਾ ਅਸੀਂ ਕੰਪਾਈਲ ਕਰਕੇ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਤਾਂ ਬਿਲਕੁਲ ਅੱਜ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਮੈਂ ਇੱਥੇ ਮੌਜੂਦ ਨੇ। ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ, ਕਿੱਥੇ ਕਿੱਥੇ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ ਜੀ ਸਰ?
ਇਹ ਸਾਡੇ ਡੀਜੀਪੀ ਸਾਹਿਬ ਦੇ ਹੁਕਮ ਦੇ ਨਾਲ ਅਸੀਂ ਅੱਜ ਕੈਸੋ ਕਰ ਰਹੇ ਹਾਂ। ਪਹਿਲਾਂ ਇਹ ਆਪਰੇਸ਼ਨ ਕੱਲ੍ਹ ਵੀ ਚੱਲਿਆ ਸੀ।
ਜੀ ਸਰ।
ਇਹ ਪੂਰੇ ਪੰਜਾਬ ਲੈਵਲ ਤੇ ਆਪਰੇਸ਼ਨ ਚੱਲ ਰਿਹਾ ਹੈ। ਇਹ ਮਤਲਬ ਜਿਵੇਂ ਕਿ ਫਿਰੋਜ਼ਪੁਰ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟ ਆਉਂਦੇ ਆ, ਫਿਰੋਜ਼ਪੁਰ, ਫਾਜ਼ਿਲਕਾ ਤੇ ਤਰਨਤਾਰਨ। ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੈਂ ਪਰਸਨਲੀ ਸੁਪਰਵਾਈਜ਼ ਕਰ ਰਿਹਾ ਆਪਰੇਸ਼ਨ ਨੂੰ ਤੇ ਕੱਲ੍ਹ ਵੀ ਕਾਫੀ ਚੰਗੀਆਂ ਬਰਾਮਦਗੀਆਂ ਹੋਈਆਂ ਸੀ ਤੇ ਅੱਜ ਵੀ ਇਹ ਆਪਰੇਸ਼ਨ ਚੱਲ ਰਿਹਾ ਹੈ। ਜਦੋਂ ਆਪਰੇਸ਼ਨ ਖਤਮ ਹੁੰਦਾ, ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਤੇ ਇਸ ਨਾਲ ਜਿਹੜੇ ਮਾੜੇ ਸਮਗਲਰ ਹੈ, ਜਿਹੜੇ ਹੌਟ ਸਪੌਟ ਹੈ, ਉਹਨਾਂ ਦੀ ਚੰਗੀ ਤਰ੍ਹਾਂ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਪੁਰਾਣੇ ਸਮਗਲਰ, ਉਹਨਾਂ ਦੇ ਘਰਾਂ ਨੂੰ ਚੰਗੀ ਤਰ੍ਹਾਂ ਸਰਚ ਕਰ ਰਹੇ ਹਾਂ।
ਸਰ, ਅੱਜ ਫਿਰੋਜ਼ਪੁਰ ਦੇ ਵਿੱਚ ਬੱਸ ਸਟੈਂਡ, ਰੇਲਵੇ ਸਟੇਸ਼ਨ, ਇੱਥੋਂ ਦੀ ਵੀ ਚੈਕਿੰਗ ਜਿਹੜੀ ਹੋਈ?
ਹਾਂ, ਈਵਨ ਉਹਦੇ ਵਿੱਚ ਹੌਟ ਸਪੌਟ ਦੇ ਨਾਲ ਨਾਲ ਬੱਸ ਸਟੈਂਡ ਵੀ ਤੇ ਰੇਲਵੇ ਸਟੇਸ਼ਨ ਵੀ ਚੈੱਕ ਕਰ ਰਹੇ ਹਾਂ ਤੇ ਹੋਰ ਵੀ ਜਿਹੜੀ ਕੋਈ ਜਗ੍ਹਾ ਉੱਦਾਂ ਦੀ ਹੈ ਸਸਪੀਸ਼ੀਅਸ, ਉੱਥੇ ਵੀ ਚੈਕਿੰਗ ਕਰਾਂਗੇ।
ਸਰ, ਕਿੰਨੀ ਕੁ ਪੈਣੀ ਨਜ਼ਰ ਜਿਹੜੀ ਉਹ ਫਿਰੋਜ਼ਪੁਰ 'ਚ ਰੱਖੀ ਜਾ ਰਹੀ, ਕਿਉਂਕਿ ਸਰਹੱਦੀ ਜ਼ਿਲ੍ਹਾ ਹੈਗਾ ਨਸ਼ੇ ਨੂੰ ਲੈ ਕੇ, ਕਿਉਂਕਿ ਬਾਰਡਰ ਨਾਲ ਲੱਗਦਾ ਹੈਗਾ ਜੀ ਸਰ?
ਬਿਲਕੁਲ, ਇਹ ਇੰਟਰਨੈਸ਼ਨਲ ਬਾਰਡਰ ਹੈ। ਮੇਰੇ ਤਿੰਨੇ ਜ਼ਿਲ੍ਹੇ ਜਿਹੜੇ ਹੈਗੇ ਆ ਸਾਡੇ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਇਹ ਬਾਰਡਰ ਡਿਸਟ੍ਰਿਕਟ ਹੈ। ਇੱਥੇ ਸਮਗਲਿੰਗ ਵਗੈਰਾ ਜ਼ਿਆਦਾ ਹੁੰਦੀ ਹੈ ਤੇ ਇਸ ਲਈ ਇਹ ਬਾਰਡਰ ਰੇਂਜ ਹੋਣ ਕਰਕੇ ਇੱਥੇ ਪੂਰਾ ਮਤਲਬ ਚੰਗੀ ਤਰ੍ਹਾਂ ਸਰਚ ਕਰ ਰਹੇ ਹਾਂ ਸਾਰੇ ਇਲਾਕੇ ਦੀ ਤੇ ਮਾੜੇ ਅਨਸਰ ਜਿਹੜੇ ਅਸੀਂ ਲਿਸਟਾਂ ਵਗੈਰਾ ਵੀ ਏ ਕੈਟਾਗਰੀ, ਬੀ ਕੈਟਾਗਰੀ ਤੇ ਸੀ ਕੈਟਾਗਰੀ ਸਮਗਲਰਾਂ ਦੀਆਂ ਬਣਾਈਆਂ ਹੈ ਤੇ ਉਸੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।